ਟਾਂਡਾ ਦੇ ਵਿੱਚ ਭਿਆਨਕ ਦਰਦਨਾਕ ਹਾਦਸਾ ਵਾਪਰਿਆ। ਦੱਸਦੇ ਕਿ ਦੋ ਮੰਜ਼ਿਲਾ ਮਕਾਨ ਦੀ ਛੱਤ ਸੁੱਤੇ ਪਏ ਪਰਿਵਾਰ ਤੇ ਅਚਾਨਕ ਡਿੱਗ ਪਈ, ਤਾਂ ਇਸ ਹਾਦਸੇ ਦੇ ਵਿੱਚ ਤਿੰਨ ਮੈਂਬਰਾਂ ਦੀ ਮੌਤ ਹੋ ਚੁੱਕੀ। ਦੋ ਧੀਆਂ ਅਤੇ ਉਹਨਾਂ ਦੇ ਪਿਓ ਦੀ ਦਰਦਨਾਕ ਮੌਤ ਹੋਈ ਹੈ। ਦੋ ਮੰਜ਼ਿਲਾ ਮਕਾਨ ਅਚਾਨਕ ਮਲਬੇ ਦੇ ਵਿੱਚ ਤਬਦੀਲ ਹੋ ਗਿਆ, ਤਾਂ ਬੱਚਿਆਂ ਦੀ ਮਾਂ ਹਾਦਸੇ ਦੇ ਵਿੱਚ ਗੰਭੀਰ ਜ਼ਖਮੀ ਦੱਸੀ ਜਾ ਰਹੀ ਹੈ। ਸਵੇਰੇ ਕਰੀਬ ਸਾਢੇ ਪੰਜ ਵਜੇ ਹਾਦਸਾ ਵਾਪਰਿਆ। ਪਿਛਲੇ ਇੱਕ ਦੋ ਦਿਨਾਂ ਤੋਂ ਟਾਂਡਾ ਇਲਾਕੇ ਦੇ ਵਿੱਚ ਹੋ ਰਹੀ ਭਾਰੀ ਬਰਸਾਤ ਕਾਰਨ ਇੱਥੇ ਟਾਂਡਾ ਦੇ ਪਿੰਡ ਅਹਿਆਪੁਰ ਦੇ ਵਿੱਚ ਇੱਕ ਘਰ ਦੀ ਛੱਤ ਡਿੱਗਣ ਕਾਰਨ ਦੋ ਬੱਚਿਆਂ ਤੇ ਉਹਨਾਂ ਦੇ ਪਿਤਾ ਦੀ ਦਰਦਨਾਕ ਮੌਤ ਹੋ ਗਈ ਅਤੇ ਦੋ ਹੋਰ ਬੱਚਿਆਂ ਤੇ ਉਹਨਾਂ ਦੀ ਮਾਂ ਇਸ ਹਾਦਸੇ ਦੇ ਵਿੱਚ ਗੰਭੀਰ ਗੰਭੀਰ ਜ਼ਖਮੀ ਹੋ ਗਈ ਹੈ, ਜਿਸ ਨੂੰ ਕਿ ਇਲਾਜ ਲਈ ਹਸਪਤਾਲ ਭਰਤੀ ਕਰਵਾਇਆ ਗਿਆ। ਜਾਣਕਾਰੀ ਮੁਤਾਬਕ ਇਹ ਹਾਦਸਾ ਅੱਜ ਸਵੇਰੇ ਤੜਕਸਾਰ ਉਦੋਂ ਵਾਪਰਿਆ ਜਦੋਂ ਇੱਕ ਕੱਚੇ ਘਰ ਦੀ ਛੱਤ ਹੇਠ ਸੌਂ ਰਹੇ ਪਰਿਵਾਰਕ ਮੈਂਬਰਾਂ ਉੱਤੇ ਇਹ ਛੱਤ ਡਿੱਗ ਜਾਂਦੀ ਹੈ। ਜਾਣਕਾਰੀ ਅਨੁਸਾਰ ਸਥਾਨਕ ਲੋਕਾਂ ਨੇ ਇਕੱਠੇ ਹੋ ਕੇ ਬਚਾਅ ਕਾਰਜ ਆਰੰਭ ਕੀਤਾ ਤੇ ਮੌਕੇ ਤੇ ਪਹੁੰਚ ਕੇ ਹੋਰਨਾਂ ਬੱਚਿਆਂ ਨੂੰ ਮਲਬੇ ਹੇਠੋਂ ਕੱਢ ਕੇ ਟਾਂਡਾ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ। ਜ਼ਿਕਰਯੋਗ ਹੈ ਕਿ ਟਾਂਡਾ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਬਾਰਿਸ਼ ਹੋ ਰਹੀ ਸੀ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ। ਇਸ ਘਟਨਾ ਸੰਬੰਧੀ ਹੋਰ ਵੇਰਵਿਆਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ।
प्रियंका देवी, क्या मामला था जो छत गिरी आपके यहाँ पे? कितने मेंबर थे आपके पास?
छह मेंबर थे।
क्या हुआ था पूरा मामला?
एकदम ही डिगा था रात को साढ़े ग्यारह बजे। वो गुआंडिया थे, वो स्लैब ठोक रहे थे तो कंध में मार रहे थे, तो हमने बोले कदो स्लैब ठोक देगा, वो स्लैब गिर गया साढ़े ग्यारह बजे, तो चुप कर गया। तो हम लोग भी अच्छे खासे सो गए थे, हम किसी को आवाज नहीं लगाए थे। फिर लाइट कर चल गए थे साढ़े पाँच बजे, तो फिर हम लोग उठ के बैठे थे। फिर घर वाला भी बैठा था और जड़े सबसे छोटी गुड़िया थी पूजा, वो भी उठी थी मेरे नाली। फिर वो सोने चल गए। मैं पांडे पुंडे धो के सारे काम करके तो नहा के मैं पौड़ी पे चढ़ने लग रही थी कि एकदम ही छत डिग गया है।
कितने बच्चे थे आपके?
चार गुड़िया थी।
और एक आपका है, वह दब गए।
एक मेरा हाउसमेट था, वो दब गए थे।
किन्होंने निकाला उनको?
अब ये तो बता नहीं सकते किन्होंने निकाला, मेरे को भी सट लगे हैं पैर में।
आस पड़ोस के लोगों ने कुछ निकाला कि पुलिस?
अड़ोस पड़ोस के ने लोगों ने सारे ने कड्डा था।
ਮੇਰਾ ਨਾਮ ਬਾਈ ਵਿਕਾਸ ਕੁਮਾਰ ਆ।
ਵਿਕਾਸ ਜੀ, ਕੀ ਮਾਮਲਾ ਹੈ ਤੁਹਾਡਾ ਜਿਹੜਾ ਮਕਾਨ ਕਿਰਾਏ ਤੇ ਦਿੱਤਾ?
ਮਾਮਲਾ ਭਾਈ ਇਹ ਮਕਾਨ, ਇਹ ਪ੍ਰਵਾਸੀ ਮਜ਼ਦੂਰ ਉੱਥੇ ਰੇ- ਸਾਡੇ ਕੋਲ ਕਿਸੇ ਦਿਹਾੜੀ ਕਰਨ ਆਏ ਸੀ ਇਹ। ਇਹਨਾਂ ਨੇ ਪੁੱਛਿਆ ਵੀ ਮਕਾਨ ਭਾਈ ਤੁਹਾਡੇ ਕੋਲ ਹੈਗਾ ਆ? ਮੈਂ ਕਿਹਾ ਵੀ ਮਕਾਨ ਆ ਹੈਗਾ ਮੇਰੇ ਕੋਲ, ਪੁਰਾਣਾ ਮਕਾਨ ਆ। ਕਹਿੰਦਾ ਜੇ ਸਾਨੂੰ ਮਿਲ ਜੂਗਾ ਤੇ ਸਾਨੂੰ ਥੋੜੇ ਕੁ ਦਿਨਾਂ ਬਾਅਦ ਟਾਈਮ ਪਾਸ ਕਰਨ ਨੂੰ ਦੇ ਦਿਓ। ਤੇ ਹੁਣ ਚਾਰ ਪੰਜ ਦਿਨ, ਪੰਜ ਸੱਤ ਦਿਨ ਮੈਂ ਪਹਿਲਾਂ ਇਹਨਾਂ ਨੂੰ ਕਿਹਾ ਵੀ ਸੀ, ਮੈਂ ਕਿਹਾ ਭਾਈ ਮਕਾਨ ਸਸਤਾ ਆ, ਮਕਾਨ ਇਹ ਵਿਹਲਾ ਕਰ ਦਿਓ ਇਹ। ਕਹਿੰਦਾ ਕੋਈ ਨਹੀਂ ਭਾਈ, ਕਮਰਾ ਮੈਂ ਦੇਖ ਕੇ ਤੇ ਇੱਕ ਅੱਧੇ ਦਿਨ ਤੱਕ ਵਿਹਲਾ ਕਰ ਦਿੰਦਾ ਆ। ਜਿਹਦੇ ਵਿੱਚ ਅੱਜ ਉਹ ਹਾਦਸਾ ਵਾਪਰ ਗਿਆ, ਦੋ ਬੱਚੀਆਂ, ਇੱਕ ਉਹਨਾਂ ਦਾ ਬਾਪ ਪੂਰਾ ਹੋ ਗਿਆ, ਦੋ ਬੱਚੀਆਂ ਠੀਕ ਆ, ਉਹਨਾਂ ਦੀ ਮਿਸਿਜ਼ ਵੀ ਠੀਕ ਹੈ ਜੀ।
ਰੈਸਕਿਊ ਕਿਹਨਾਂ ਨੇ ਕੀਤਾ?
ਰੈਸਕਿਊ ਅਸੀਂ ਆਪ ਕੀਤਾ ਭਾਜੀ।
ਕੋਈ ਪ੍ਰਸ਼ਾਸਨਿਕ ਮਦਦ ਆਈ?
ਪ੍ਰਸ਼ਾਸਨ ਦਾ ਐਂਬੂਲੈਂਸ ਆਈ ਸੀ ਸਰਕਾਰੀ, ਹਾਂਜੀ।
ਅੱਜ ਯੇਪੁਰ ਦੇ ਵਿੱਚ ਬਹੁਤ ਹੀ ਮੰਦਭਾਗੀ ਖਬਰ ਆ। ਮੈਨੂੰ ਜਸਟ ਥਰਟੀ ਮਿੰਟ ਪਹਿਲਾਂ ਪਤਾ ਲੱਗਾ ਕਿ ਇੱਕ ਪਰਦੇਸੀ ਪਰਿਵਾਰ ਸੀਗਾ, ਜਿਹਦੇ ਤਿੰਨ ਬੱਚੀਆਂ ਸੀ ਤਾਂ ਹਸਬੈਂਡ ਵਾਈਫ ਸੀਗੇ, ਕੁੱਲ ਛੇ ਮੈਂਬਰ ਸੀਗੇ। ਤਾਂ ਜਿਨ੍ਹਾਂ ਦੇ ਵਿੱਚੋਂ ਦੋ ਬੱਚੀਆਂ ਦੀ ਤੇ ਇੱਕ ਹਸਬੈਂਡ ਦੀ, ਇਹਨਾਂ ਦੇ ਦੀ ਡੈਥ ਹੋ ਗਈ ਹੈ ਔਰ ਦੋ ਬੱਚੀਆਂ ਤੇ ਇਹ ਆਪ ਠੀਕ ਹੈ, ਉਹਨਾਂ ਦੇ ਵੀ ਇਲਾਜ ਚੱਲ ਰਿਹਾ ਜਿਹਦੇ ਦੋ ਬੱਚੀਆਂ ਦਾ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਬਿਲਡਿੰਗਾਂ ਆਪ ਜੀ ਨੂੰ ਲੱਗਦਾ ਹੈ ਕਿ ਬਰਸਾਤ ਦਾ ਮਹੀਨਾ ਆ, ਤੁਹਾਨੂੰ ਲੱਗਦਾ ਹੈ ਗਿਰ ਸਕਦੀ ਹੈ ਜਾਂ ਕਿੱਦਾਂ, ਉਹ ਜੇ ਤਾਂ ਸ਼ਹਿਰ ਦੇ ਵਿੱਚ ਰਹਿੰਦੇ ਤਾਂ ਈਓ ਦਫ਼ਤਰ ਦੇ ਵਿੱਚ ਕੰਟੈਕਟ ਕਰੋ ਜਾਂ ਮੇਰੇ ਨਾਲ ਕੰਟੈਕਟ ਕਰ ਲਓ, ਕਿਉਂਕਿ ਬਰਸਾਤ ਦੇ ਨਾਲ ਜਿਹੜੀਆਂ ਕੱਚੀਆਂ ਬਿਲਡਿੰਗਾਂ, ਪੁਰਾਣੀਆਂ ਬਿਲਡਿੰਗਾਂ, ਉਹ ਡਿੱਗਣ ਦੇ ਚਾਂਸ ਜ਼ਿਆਦਾ ਹੁੰਦੇ ਆ। ਤਾਂ ਇਹਨੂੰ ਜ਼ਰੂਰ ਵਿਚਾਰਿਆ ਜਾਵੇ ਤਾਂ ਕਿ ਹੋਰ ਪਰਿਵਾਰ ਕਿਸੇ ਦਾ ਨੁਕਸਾਨ ਨਾ ਹੋ ਸਕੇ। ਤਾਂ ਬਾਕੀ ਜੋ ਵੀ ਸਰਕਾਰ ਵੱਲੋਂ ਲੀਗਲੀ ਹੈਲਪ ਹੋ ਸਕਦੀ ਹੈ, ਵੱਧ ਤੋਂ ਵੱਧ ਅਸੀਂ ਇਸ ਪਰਿਵਾਰ ਦੀ ਹੈਲਪ ਕਰਾਂਗੇ।
Chardikla Time TV ਲਈ ਟਾਂਡਾ ਉੜਮੁੜ ਤੋਂ ਪੱਤਰਕਾਰ ਅਰਜੁਨ ਜੈਨ ਦੀ ਖਾਸ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।